Jeona morh ਨੇ ਇਸ ਪਹਾੜੀ ਦੇ ਉੱਤੋਂ ਮਾਰੀ ਸੀ ਛਾਲ। ਬਿਲਕੁਲ ਹਿਮਾਚਲ ਦੇ ਵਿੱਚ ਆ ਨੈਣਾ ਦੇਵੀ ਮੰਦਿਰ 'ਚ, ਜਿੱਥੇ ਗੇਟ ਬਣਾ ਦਿੱਤਾ ਗਿਆ। ਇਹ ਉਹ ਗੇਟ ਆ ਜਿਸ ਜਗ੍ਹਾ ਤੋਂ Jeona morh ਨੇ ਪਹਾੜੀ ਦੇ ਉੱਤੋਂ ਛਾਲ ਮਾਰੀ ਸੀ। ਮਾਤਾ ਨੇ ਕਹਿ ਦਿੱਤਾ ਸੀ ਕਿ ਜਿਉਣਿਆ ਤੂੰ ਪਿੱਛੇ ਮੁੜ ਕੇ ਨਾ ਦੇਖੀ, ਕਿਉਂਕਿ ਜਿਉਣੇ ਦੇ ਪਿੱਛੇ ਪੁਲਿਸ ਸੀਗੀ ਉਸ ਸਮੇਂ। ਤੇ ਜਿਉਣੇ ਨੇ ਜਦੋਂ ਪਹਾੜੀ ਤੋਂ ਛਾਲ ਮਾਰਤੀ, ਤਾਂ ਜਦੋਂ ਪਹਾੜੀ ਤੋਂ ਥੱਲੇ ਡਿੱਗਿਆ ਤਾਂ Jeona morh ਨੂੰ ਹੰਕਾਰ ਆ ਗਿਆ ਸੀ ਕਿ ਹੁਣ ਮੇਰਾ ਵਾਲ ਵਿੰਗਾ ਨਹੀਂ ਹੋ ਸਕਦਾ। ਮੈਨੂੰ ਮਾਤਾ ਨੇ ਕਿਹਾ ਸੀ ਤੇਰਾ ਵਾਲ ਵਿੰਗਾ ਨਹੀਂ ਹੋਏਗਾ, ਪਿੱਛੇ ਮੁੜ ਕੇ ਨਾ ਦੇਖੀ। ਪਰ ਜਿਉਣੇ ਮੋੜ ਨੇ ਪਿੱਛੇ ਮੁੜ ਕੇ ਦੇਖ ਲਿਆ। ਤਾਂ ਜਦੋਂ Jeona morh ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਸਮੇਂ Jeona morh ਦੇ ਪੁਲਿਸ ਦੀ ਗੋਲੀ ਵੱਜ ਗਈ ਸੀ। ਤਾਂ ਇਹ ਉਹ ਜਗ੍ਹਾ ਜਿਸ ਜਗ੍ਹਾ ਤੇ Jeona morh ਨੇ ਪਹਾੜੀ ਤੋਂ ਛਾਲ ਮਾਰੀ ਸੀ। ਤੁਸੀਂ ਫੋਟੋਆਂ ਦੇਖ ਰਹੇ ਹੋ Jeona morh ਦੀ ਸਮਾਧ ਦੀ ਫੋਟੋ। ਤੁਹਾਨੂੰ ਦੱਸ ਦਈਏ, Jeona morh ਅਮੀਰ ਲੋਕਾਂ ਤੋਂ ਪੈਸੇ ਲੁੱਟ ਕੇ ਗਰੀਬ ਲੋਕਾਂ ਨੂੰ ਪੈਸੇ ਵੰਡਦਾ ਸੀ। ਕਦੇ ਵੀ Jeona morh ਨੇ ਗਰੀਬਾਂ ਦੇ ਘਰ ਡਾਕਾ ਨਹੀਂ ਮਾਰਿਆ, ਅਮੀਰਾਂ ਦੇ ਘਰ ਹੀ ਡਾਕਾ ਮਾਰਿਆ, ਅਮੀਰਾਂ ਨੂੰ ਹੀ ਲੁੱਟਦਾ ਸੀ ਤੇ ਗਰੀਬਾਂ ਦੇ ਵਿੱਚ ਉਹ ਪੈਸੇ ਵੰਡਦਾ ਸੀ। ਇਹ ਹੁਣ ਗੇਟ ਹੈ ਜੋ ਨੈਣਾ ਦੇਵੀ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਪਹਾੜੀ ਦੇ ਉੱਤੇ ਹੈ, ਜਿੱਥੇ ਲੋਕ ਫੋਟੋਆਂ ਖਿਚਵਾ ਕੇ ਜਾਂਦੇ ਨੇ, ਰੀਬਨ ਚੁੰਨੀਆਂ ਬੰਨ੍ਹ ਕੇ ਜਾਂਦੇ ਨੇ, ਦੀਵਾ ਬਾਲ ਕੇ ਜਾਂਦੇ ਨੇ। ਦੇਖ ਸਕਦੇ ਹੋ ਮੱਥਾ ਟੇਕ ਕੇ ਵੀ ਜਾਂਦੇ ਨੇ ਇਸ ਗੇਟ 'ਤੇ। ਤੇ ਇਹ ਆ ਨੈਣਾ ਦੇਵੀ ਮੰਦਿਰ, ਮਾਤਾ ਦਾ ਮੰਦਿਰ, ਮੇਨ ਦਰਬਾਰ। ਤੇ ਇਹ ਆ ਉਹ ਥੱਲੇ ਜਿੱਥੇ ਪਹਾੜੀ ਤੋਂ ਛਾਲ ਮਾਰੀ ਸੀ, ਗੇਟ ਤੋਂ ਥੱਲੇ ਦਾ ਦ੍ਰਿਸ਼ ਹੈ ਇਹ। Jeona morh ਨੇ ਇਸ ਜਗ੍ਹਾ ਤੋਂ ਪਹਾੜੀ ਤੋਂ ਛਾਲ ਮਾਰੀ ਸੀ। ਹਾਲਾਂਕਿ ਨੈਣਾ ਦੇਵੀ ਮੰਦਿਰ ਦੇ ਬਿਲਕੁਲ ਥੱਲੇ ਪਹਾੜੀ 'ਚ ਇਹ ਛੋਟਾ ਜਿਹਾ ਮੰਦਿਰ ਬਣਿਆ ਵਾ, ਜਿੱਥੇ ਬਹੁਤ ਘੱਟ ਲੋਕ ਜਾਂਦੇ ਨੇ। ਲੋਕ ਜ਼ਿਆਦਾਤਰ ਨੈਣਾ ਦੇਵੀ ਮਾਤਾ ਦੇ ਦਰਸ਼ਨ ਹੀ ਕਰਨ ਜਾਂਦੇ ਨੇ। Jeona morh ਦੀ ਸਮਾਧ 'ਤੇ ਬਹੁਤ ਘੱਟ ਲੋਕ ਜਾਂਦੇ ਨੇ। ਤਾਂ ਜੇਕਰ ਤੁਸੀਂ ਜਿੱਥੇ ਜਾਂਦੇ ਹੋ ਤਾਂ ਜ਼ਰੂਰ ਜਾਇਆ ਕਰੋ।